ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Congress ਪਾਰਟੀ ਨੂੰ ਲੱਗਾ ਵੱਡਾ ਝਟਕਾ। ਜੇਕਰ ਗੱਲ ਕਰੀਏ, ਜਿੱਥੇ Congress ਪਾਰਟੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ ਗਰਾਊਂਡ ਲੈਵਲ ਤੇ ਕੰਮ ਕਰ ਰਹੀ ਹੈ, ਜਿੱਥੇ ਹਰ ਜਾਣਕਾਰੀ ਹਾਸਲ ਕੀਤੀ ਜਾ ਰਹੀ ਹੈ ਕਿ 2027 ਦੇ ਵਿੱਚ Congress ਪਾਰਟੀ ਦੀ ਜਿੱਤ ਹੋ ਸਕੇ, ਤੇ ਦੂਸਰੇ ਪਾਸੇ ਹੀ ਸ਼੍ਰੋਮਣੀ ਸੌਰੀ Congress ਪਾਰਟੀ ਦੇ ਜਿਹੜੇ ਨੇ ਵਿਧਾਇਕ, ਵੱਡੇ ਆਗੂਆਂ ਦੀ ਗੱਲ ਕਰ ਲਈਏ, ਉਹ ਛੱਡ ਕੇ ਹੋਰ ਪਾਰਟੀਆਂ ਵਿੱਚ ਜਾ ਰਹੇ ਨੇ, ਚਾਹੇ ਉਹ ਬੀਜੇਪੀ ਹੋਵੇ, ਚਾਹੇ ਸ਼੍ਰੋਮਣੀ Akali Dal ਹੋਵੇ, ਚਾਹੇ ਹੋਵੇ ਆਮ ਆਦਮੀ ਪਾਰਟੀ। ਯਾਨੀ ਕਿ ਇੱਕ ਪਾਸੇ ਜਿਹੜੇ ਨੇ Congress ਪਾਰਟੀ ਆਪਣੀ ਆਗਾਮੀ ਤਿਆਰੀ ਕਰ ਰਹੀ ਹੈ ਤੇ ਦੂਸਰੇ ਪਾਸੇ ਜਿਹੜੀ ਹੈ Congress ਪਾਰਟੀ ਦੇ ਕੋਰੀਡੋਰ ਦੇ ਵਿੱਚ ਵੱਡੀ ਹਲਚਲ ਮਚ ਗਈ ਹੈ। ਇਹ ਵੱਡੀ ਹਲਚਲ ਕਿਹਨੇ ਮਚਾਈ ਹੈ? ਇਹਦੇ ਵਿੱਚ ਹਲਚਲ ਮਚਾਈ ਹੈ ਸਿੱਧੂ ਜੋੜੇ ਨੇ। ਸਿੱਧੂ ਜੋੜਾ ਜਿਨ੍ਹਾਂ ਨੇ ਦਾਅਵਾ ਠੋਕਿਆ ਹੈ ਕਿ ਜਿਹੜੇ ਨੇ Congress ਪਾਰਟੀ ਦੇ ਆਪਣੇ ਹੀ ਵੱਡੇ ਆਗੂ, ਉਹਨਾਂ ਨੇ ਹੀ Congress ਪਾਰਟੀ ਦਾ ਜਿਹੜਾ ਹੈ ਬੇੜਾ ਗਰਕ ਕੀਤਾ ਹੈ ਤੇ ਉਹਨਾਂ ਨੇ ਹੀ ਲੋਕ ਸਭਾ ਦੇ ਵਿੱਚ ਘਾਟਾ ਜਿਹੜਾ ਪਿਆ ਹੈ Congress ਪਾਰਟੀ ਨੂੰ, ਉਹ ਉਹਨਾਂ ਦੀ ਦੇਣ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੀ ਸਿਆਸਤ 'ਚ ਸਾਬਕਾ ਕ੍ਰਿਕਟਰ navjotsinghsidhu ਤੇ ਮੁੜ ਸਰਗਰਮ ਹੋਣ ਦੇ ਨਾਲ ਹੀ ਉਹਨਾਂ ਦੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਨੇ Congress ਪਾਰਟੀ ਅੰਦਰ ਫਿਰ ਤੋਂ ਤੂਫਾਨ ਖੜਾ ਕਰ ਦਿੱਤਾ ਹੈ। ਡਾਕਟਰ ਨਵਜੋਤ ਨੇ ਪਹਿਲਾਂ ਹੀ ਐਲਾਨ ਕਰ ਦਿੱਤਾ ਸੀ ਕਿ ਟਿਕਟ ਮਿਲੇ ਜਾਂ ਨਾ ਮਿਲੇ, ਉਹ ਅੰਮ੍ਰਿਤਸਰ ਈਸਟ ਤੋਂ ਜ਼ਰੂਰ ਲੜੇਗੀ, ਪਰ ਹੁਣ ਉਹਨਾਂ ਨੇ ਆਪਣੀ ਹੀ ਪਾਰਟੀ ਦੇ ਸੀਨੀਅਰ ਆਗੂਆਂ ਤੇ ਸ਼ਰੇਆਮ ਨਿਸ਼ਾਨਾ ਸਾਧ ਕੇ ਕਾਂਗਰਸ ਦੀ ਅੰਦਰੂਨੀ ਲੜਾਈ ਨੂੰ ਸਿਖਰ ਤੇ ਪਹੁੰਚਾ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਆਪਣੇ ਹੀ ਆਗੂ ਵੱਡਾ ਹਮਲਾ ਕੀਤਾ। ਉਹਨਾਂ ਨੇ ਕਿਹਾ Akali Dal ਟੀਮ ਦੇ ਵਿੱਚ ਜਿਹੜੇ ਨੇ ਜਾ ਸਕਦੇ ਨੇ ਵੱਡੇ ਆਗੂ, ਯਾਨੀ ਕਿ ਜਿਹੜੇ ਨੇ Jasbir Dimpa, ਜਿਹੜੇ ਸੰਸਦ ਵੀ ਰਹਿ ਚੁੱਕੇ ਨੇ Congress ਪਾਰਟੀ ਵੱਲੋਂ, ਉਹਨਾਂ ਦੇ ਉੱਤੇ ਵੱਡਾ ਹਮਲਾ ਜਿਹੜਾ ਕੀਤਾ ਗਿਆ ਹੈ navjotsinghsidhu ਤੇ ਨਵਜੋਤ ਕੌਰ ਸਿੱਧੂ ਵੱਲੋਂ। ਉਹਨਾਂ ਨੇ ਕਿਹਾ ਕਿ ਇਹ ਜਿਹੜੇ ਨੇ ਉਹਨਾਂ ਤੇ ਸ਼ਬਦੀ ਹਮਲੇ ਕੀਤੇ ਗਏ ਨੇ, ਉਹਨਾਂ ਨੂੰ ਵਿਵਾਦਾਂ ਦੇ ਵਿੱਚ ਘੇਰਿਆ ਗਿਆ। ਹਾਲਾਂਕਿ Jasbir Dimpa ਵੱਲੋਂ ਕੋਈ ਵੀ ਜਿਹੜਾ ਹੈ ਕਿਸੇ ਤਰ੍ਹਾਂ ਦਾ ਬਿਆਨ ਹਜੇ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ। ਤੇ ਦੂਸਰੇ ਪਾਸੇ ਤਾਜ਼ਾ ਵਿਵਾਦਾਂ ਵਿੱਚ ਸ਼ੁਰੂ ਹੋਇਆ ਹੈ ਕਾਂਗਰਸ ਤੇ ਅੰਮ੍ਰਿਤਸਰ ਈਸਟ ਹਲਕੇ ਵਿੱਚ ਕਮਾਨ ਸਾਬਕਾ ਸੰਸਦ ਮੈਂਬਰ Jasbir Dimpa ਨੂੰ ਸੌਂਪੀ ਗਈ ਹੈ। ਹਾਲਾਂ ਵਿੱਚ ਡਿੰਪਾ ਕਾਂਗਰਸ ਪਹਿਲਾ ਮੋਰਚਾ ਹੀ ਜ਼ਿਲ੍ਹਾ ਪ੍ਰਧਾਨ ਸ਼ਿਵਾਨੀ ਸ਼ਰਮਾ ਦੇ ਘਰ ਮੁਲਾਕਾਤ ਲਈ ਪਹੁੰਚੇ। ਇਹ ਮੁਲਾਕਾਤ ਦੀ ਵੀਡੀਓ ਜਦੋਂ ਸੋਸ਼ਲ ਮੀਡੀਆ ਤੇ ਪੋਸਟ ਹੋਈ ਤਾਂ ਡਾਕਟਰ ਨਵਜੋਤ ਕੌਰ ਨੇ ਟਿੱਪਣੀਆਂ ਕਰਦੇ ਲਿਖਿਆ ਕਿ Akali Dal ਮਜੀਠੀਆ ਟੀਮ ਉਹਨਾਂ ਦੀ ਇਸ ਤਿੱਖੀ ਟਿੱਪਣੀ ਤੇ ਸਿਆਸਤ ਵਿੱਚ ਭਾਰੀ ਹਲਚਲ ਮਚਾ ਦਿੱਤੀ ਹੈ। ਸੋਸ਼ਲ ਮੀਡੀਆ ਤੇ ਲੋਕ ਸਵਾਲ ਕਰ ਰਹੇ ਨੇ ਕਿ ਮਹਿਲਾ ਮੋਰਚਾ ਪ੍ਰਧਾਨ ਕਿਸ ਪਾਰਟੀ ਦੇ ਨਾਲ ਸੰਬੰਧ ਹੈ। ਯਾਨੀ ਕਿ ਇੱਕ ਪਾਸੇ ਵੱਡੀ ਹਲਚਲ ਮਚ ਗਈ ਤੇ ਦੂਸਰੇ ਪਾਸੇ ਜਿਹੜਾ ਹੈ ਸਿੱਧੂ ਜੋੜਾ, ਉਹ ਜਿਹੜਾ ਹੈ ਦਾਅਵੇ ਠੋਕਦਾ ਨਜ਼ਰ ਆ ਰਿਹਾ ਹੈ Congress ਪਾਰਟੀ ਦੇ ਵੱਡੇ ਆਗੂਆਂ ਤੇ। ਪਾਰਟੀ ਦੇ ਸੀਨੀਅਰ ਆਗੂ ਜਿਵੇਂ ਕਿ ਸਾਬਕਾ ਮੁੱਖ ਮੰਤਰੀ ਸੁਖਜਿੰਦਰ ਰੰਧਾਵਾ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਪਾਰਟੀ ਨੂੰ ਇਕਜੁੱਟ ਕਰਨ ਦੀ ਕੋਸ਼ਿਸ਼ ਕਰ ਰਹੇ ਸਨ, ਕਿਉਂਕਿ ਉਹਨਾਂ ਨੂੰ ਸਪਸ਼ਟ ਸੀ ਕਿ ਮੁੱਖ ਮੰਤਰੀ ਤਾਂ ਹੀ ਬਣੇਗਾ ਜੇ ਕਾਂਗਰਸ ਜਿੱਤੇਗੀ। ਪਰ ਜਿਉਂ ਹੀ ਸਿੱਧੂ ਪਰਿਵਾਰ ਨੇ ਵਾਪਸੀ ਕੀਤੀ, ਇਹਨਾਂ ਨੇ ਮੁੜ ਆਪਣੀ ਪਾਰਟੀ ਦੇ ਆਗੂਆਂ ਤੇ ਨਿਸ਼ਾਨਾ ਸਾਧਨਾ ਸ਼ੁਰੂ ਕਰ ਦਿੱਤਾ ਹੈ। ਯਾਨੀ ਕਿ ਹਜੇ ਤੱਕ ਜਿਹੜੇ ਨੇ Jasbir Dimpa, ਜਿਹੜੇ ਸੰਸਦ ਵੀ ਰਹਿ ਚੁੱਕੇ ਨੇ, ਤੇ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਵੱਲੋਂ ਕੋਈ ਵੀ ਜਵਾਬ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ, ਲੇਕਿਨ ਸਿੱਧੂ ਜੋੜਾ ਜਿਹੜਾ ਹੈ ਇਸ ਉੱਤੇ ਦਾਅਵੇ ਠੋਕਦਾ ਨਜ਼ਰ ਆ ਰਿਹਾ। ਉਹਨਾਂ ਨੇ ਕਿਹਾ ਕਿ ਇਹ ਜਿਹੜੇ ਨੇ ਇਹ ਸ਼ਰੇਆਮ Akali Dal ਦੇ ਵਿੱਚ ਜਿਹੜੇ ਨੇ Jasbir Dimpa ਜਾ ਸਕਦੇ ਨੇ। ਉਹਨਾਂ ਨੇ Congress ਪਾਰਟੀ ਦੇ ਵੱਡੇ ਹੋਰ ਵੀ ਆਗੂਆਂ ਦੇ ਉੱਤੇ ਜਿਹੜੇ ਨੇ ਸ਼ਬਦੀ ਹਮਲੇ ਕੀਤੇ ਨੇ। ਹਾਲਾਂਕਿ Congress ਪਾਰਟੀ ਦੇ ਜਿਹੜੇ ਆਗੂ ਨੇ, ਹਜੇ ਤੱਕ ਉਹਨਾਂ ਵੱਲੋਂ ਕਿਸੇ ਤਰ੍ਹਾਂ ਦਾ ਜਿਹੜਾ ਹੈ ਉਲਟਵਾਰ ਨਹੀਂ ਕੀਤਾ ਗਿਆ, ਲੇਕਿਨ ਕੋਈ ਨਾ ਕੋਈ ਗੱਲ ਨਿਕਲ ਕੇ ਜ਼ਰੂਰ ਸਾਹਮਣੇ ਆਵੇਗੀ। ਲੇਕਿਨ ਸਿੱਧੂ ਜੋੜਾ ਜ਼ਿਆਦਾ ਹੀ ਦਾਅਵੇ ਆਪਣੀ ਹੀ ਪਾਰਟੀ ਉੱਤੇ ਠੋਕਦਾ ਨਜ਼ਰ ਆ ਰਿਹਾ ਹੈ।